ਇੱਕ ਵਾਰ ਇੱਥੇ ਕੀ ਹੋਇਆ, ਨਸ਼ਾ ਬੰਦ ਕਰਨ ਦੀ ਗੱਲ ਆਈ ਵੀ ਨਸ਼ਾ ਬੰਦ ਕਰਨਾ। ਉਦੋਂ ਪੋਸਤ ਮੇਰਾ ਖਿਆਲ ਹੈ ਵੀ 170 80 ਰੁਪਏ, 200 ਹੋਵੇਗਾ, ਕਿਉਂਕਿ ਮੇਰਾ ਕੋਈ ਰਿਸ਼ਤੇਦਾਰ ਖਾਂਦਾ ਸੀ। ਉਹ ਜਦੋਂ ਠੇਕੇ ਬੰਦ ਕਰਤੇ ਤਾਂ ਪੋਸਤ ਹੋ ਗਿਆ 700 ਨੂੰ ਕਿਲੋ। ਚੱਲਦੇ ਰਹੇ, ਫਿਰ ਕਹਿੰਦੇ ਵੀ ਪੋਸਤ ਬੰਦ ਕਰਨਾ ਹੈ, ਪੋਸਤ ਬੰਦ ਕਰਨਾ। ਪੋਸਤ ਬੰਦ ਕਰਤਾ ਤੇ ਉਹ ਹੋ ਗਿਆ 5000 ਨੂੰ ਕਿਲੋ। ਮਿਲਦਾ ਉਵੇਂ ਹੀ ਪਿਆ, ਉਨਾ ਹੀ ਪਿਆ, ਖਾਣ ਵਾਲੇ ਉਨੇ ਹੀ ਨੇ, ਉਹਦੀ ਵਰਤੋਂ ਉਨੀ ਏ, ਪਰ ਉਹ 5000 ਨੂੰ ਹੋ ਗਿਆ, 4000 ਨੂੰ ਕਿਲੋ ਹੋ ਗਿਆ। ਜਿਹੜੀ ਆ ਮੁੜ ਕੇ ਕਹਿੰਦੇ ਵੀ ਜਿਹਨੇ ਛੱਡਣਾ ਆ ਜਾਓ, 5000 ਨੂੰ ਪਹਿਲੋਂ ਕਰਤਾ, ਆਮ ਬੰਦੇ ਦੀ ਪਹੁੰਚ ਤੋਂ ਹੀ ਬਾਹਰ ਕਰਤਾ ਜਿਹੜੇ ਖਾਂਦੇ ਸੀ। ਕਰੋ ਆਓ ਤੁਹਾਨੂੰ ਗੋਲੀ ਦਿੰਨੇ ਆ, ਇਹਦੇ ਨਾਲ ਤੁਹਾਡਾ ਨਸ਼ਾ ਛੁੱਟ ਜਾਏਗਾ। ਮੈਂ ਅੱਗੇ ਵੀ ਕਿਹਾ ਸੀ, ਅਸੀਂ ਇੱਕ ਡੀਸੀ ਸਾਹਿਬ ਸੀ ਪਹਿਲੋਂ ਪੁਰਾਣੇ, ਹੋਣ ਵਾਲੇ ਨਹੀਂ, ਉਹਨਾਂ ਨੂੰ ਵੀ ਕਿਹਾ ਸੀ, ਜਿੰਨੇ ਪੰਜਾਬ ਦੇ ਵਿੱਚ ਨਸ਼ਾ ਕੇਂਦਰ ਖੁੱਲੇ ਨੇ, ਜਿਹੜੇ ਉਹ ਜਿੱਬ ਦੇ ਥੱਲੇ ਰੱਖਣ ਵਾਲੀ ਦਵਾਈ ਦਿੰਦੇ ਨੇ, ਉਹਨਾਂ ਸਾਰੇ ਹੀ ਹਸਪਤਾਲਾਂ ਦੀ ਜਾਂਚ ਕੀਤੀ ਜਾਵੇ ਤਾਂ ਬਿਲਕੁਲ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਜਾਏਗਾ ਕਿ ਕਿੰਨੇ ਬੰਦੇ ਨਸ਼ਾ ਛੱਡ ਗਏ ਨੇ। ਤੇ ਮੈਂ ਵਾਅਦੇ ਨਾਲ ਕਹਿਣਾ, ਉਹ ਸਾਰੇ ਹਸਪਤਾਲ ਇੱਕ ਬੰਦਾ ਨਹੀਂ ਦੱਸ ਸਕਣਗੇ ਵੀ ਸਾਡੇ ਕੋਲੋਂ ਗੋਲੀਆਂ ਲੈ ਕੇ ਤੇ ਉਹ ਬੰਦਾ ਨਸ਼ਾ ਛੱਡ ਗਏ ਨੇ। ਉਲਟਾ ਇਹ ਹੋਇਆ ਏ, ਜਿਵੇਂ ਕੋਈ ਅੱਗੇ ਪਹਿਲਾਂ ਲੱਗਦਾ ਸੀ ਨਸ਼ੇ ਤੇ, ਕੋਈ ਉਹਨੇ ਪੋਸਤ ਖਾ ਲਿਆ ਜਾਂ ਕੁਝ ਖਾ ਲਿਆ ਤਾਂ ਨਸ਼ੇ ਤੇ ਲੱਗ ਗਿਆ, ਕਿਤੋਂ ਪੋਸਤ ਲਿਆਇਆ, ਕਿਤੋਂ ਫੀਮ ਲਿਆ। ਹੁਣ ਕੀ ਏ? ਹੁਣ ਜਿਹੜਾ ਨੌਜਵਾਨ ਨਸ਼ੇ ਤੇ ਸਟਾਰਟਿੰਗ ਕਰਦੇ ਨੇ, ਉਹਨੂੰ ਨਾਲ ਦਾ ਕਹਿੰਦੇ ਸਲਾਹ ਵੀ ਯਾਰ ਗੋਲੀਆਂ ਮਿਲਦੀਆਂ ਹੀ, 300 ਦਾ ਪੱਤਾ, ਤਿੰਨ ਪੱਤੇ ਚਾਰ ਦੇ ਦਿੰਦੇ ਨੇ, ਉਹ ਲੈ ਆ। ਉਹ ਜਾਂਦਾ ਹੈ, ਉੱਥੇ ਜਾ ਕੇ ਟੈਸਟ ਝੂਠੇ ਸੱਚੇ ਪਾ ਕੇ ਉਹ ਚਾਰ ਪੱਤੇ ਲੈ ਆਉਂਦਾ ਤੇ ਉਹ ਸਟਾਰਟ ਕਰਦਾ ਹੈ ਜਿਬ ਵਾਲੀਆਂ ਗੋਲੀਆਂ ਤੋਂ। ਇਹ ਹਾਲਤਾਂ ਨੇ, ਕੋਈ ਉਹਨਾਂ ਦਾ ਪਤਾ ਨਹੀਂ ਕਰਦਾ ਪਿੱਛੇ ਵਾਲੀ ਵਾਰਸ ਵੀ ਤੁਸੀਂ ਕਿੰਨਿਆਂ ਨੂੰ ਨਸ਼ਾ ਛਡਾਇਆ, ਕਿੰਨੀਆਂ ਗੋਲੀਆਂ ਵੇਚੀਆਂ, ਕਿੰਨਾ ਪ੍ਰੋਫਿਟ ਹੋਇਆ। ਤਾਂ ਜੇ ਇੱਥੇ ਨਿੱਕੀ ਨਿੱਕੀ ਗੱਲ ਤੇ ਪੋਸਤ ਮਹਿੰਗਾ 5 6 ਹਜ਼ਾਰ ਨੂੰ ਕਰਨ ਦਾ ਮਤਲਬ ਇਹ ਹੀ ਸੀ, ਪੋਸਤ ਇਹਨਾਂ ਦੀ ਪਹੁੰਚ ਤੋਂ ਬਾਹਰ ਕਰ ਦਿਓ, ਇਹਨਾਂ ਨੂੰ ਆ ਗੋਲੀਆਂ ਦਿਓ। ਗੋਲੀਆਂ ਬਣਾਉਣ ਵਾਲਾ ਵੀ ਇੱਕੋ ਹੀ ਏ, ਉਹਦਾ ਡਿਸਟ੍ਰੀਬਿਊਟਰ ਵੀ ਇੱਕੋ ਹੀ ਏ, ਉਹਦੀ ਕਮਾਈ ਵੀ ਇੱਕ ਬੰਦੇ ਦੀ ਜੇਬ 'ਚ ਜਾ ਰਹੀ ਏ। ਤੇ ਜਿਹੜੀ ਕਮਾਈ ਦੇ ਵਿੱਚੋਂ ਬੱਝਿਆ ਹੋਇਆ ਮਹੀਨਾ ਜਿਹੜੀ ਵੀ ਸਰਕਾਰ ਆਉਂਦੀ ਉਹਦੇ ਕੋਲ ਜਾਂਦਾ, ਪੁਰਾਣੀਆਂ ਕੋਲ ਵੀ ਜਾਂਦਾ ਸੀ, ਹੁਣ ਵਾਲੀ ਕੋਲ ਵੀ ਜਾਂਦਾ।
ਵੈਦ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਜਿਵੇਂ ਨਪੁੰਸਕਤਾ ਦੀ ਜਾਂ ਨਮਰਦੀ ਰੋਗ ਏ, ਜਾਂ ਕਹਿ ਦਿੰਦੇ ਨੇ ਜਿਵੇਂ ਲਿੰਗ ਦਾ ਵਿੰਗਾ ਟੇਢਾ ਹੋਣਾ ਜਾਂ ਸਾਈਜ਼ ਘੱਟ ਹੋਣਾ, ਜਾਂ ਇਸ ਤੋਂ ਇਲਾਵਾ ਧਾਤ ਰੋਗ ਏ, ਤੇ ਇਹ ਕਾਫੀ ਜ਼ਿਆਦਾ ਬਿਮਾਰੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਆਪਣੇ ਬੱਚਿਆਂ ਦੀ ਬਚਪਨ ਦੀਆਂ ਗਲਤੀਆਂ ਕਰਕੇ ਸਾਰਾ ਕੁਝ ਹੁੰਦਾ ਇਹ। ਬਚਪਨ ਦੇ ਵਿੱਚ ਮੁੰਡੇ ਵੀਡੀਓ ਵੂਡੀਓ ਹੋਰ ਚੀਜ਼ਾਂ ਬਹੁਤ ਕੁਝ ਵੇਂਹਦੇ ਬੱਚੇ, ਉਹਦੇ ਕਰਕੇ ਸਾਰਾ ਹੁੰਦਾ। ਇਹ ਠੀਕ ਹੋ ਜਾਂਦਾ, ਕੋਈ ਏਡੀ ਗੱਲ ਨਹੀਂ ਗੀ। ਬਿਲਕੁਲ ਜਿੱਦਾਂ ਮਰਜ਼ੀ ਵੇਰਿਆ ਕੇਸ ਠੀਕ ਹੋ ਜਾਂਦਾ ਜੀ। ਹਾਂਜੀ।
ਤੇ ਜਿਹੜਾ ਮਰੀਜ਼ ਹੈ ਉਸ ਨੂੰ ਕਦੋਂ ਜ਼ਰੂਰਤ ਹੁੰਦੀ ਕਿ ਮੈਂ ਇਹ ਦਵਾਈ ਲਵਾਂ, ਜਾਂ ਮਤਲਬ ਉਦਾਂ ਵੀ ਸਰ ਸਕਦਾ ਹੈ, ਜਾਂ ਕੋਈ ਉਹ ਖੁਰਾਕ ਆਪਣੀ ਬਦਲ ਲਵੇ?
ਨਹੀਂ, ਜਦੋਂ ਕੋਈ ਕਿਸੇ ਨੂੰ ਮਰੀਜ਼ ਨੂੰ ਮੁਸ਼ਕਲ ਆਉਂਦੀ ਹੈ, ਉਹ ਫੋਨ ਤੇ ਆਪਣੇ ਨਾਲ ਕਨੈਕਟ ਕਰ ਸਕਦਾ ਵਾ। ਉਹ ਠੀਕ ਹੋ ਜਾਊ। ਮੈਡੀਸਨ ਆਪਣੀਆਂ ਤਿਆਰ ਹੁੰਦੀਆਂ, ਖੁਦ ਕੀਤੀਆਂ, ਉਹ ਠੀਕ ਹੋ ਜੂ ਬਿਲਕੁਲ ਸਾਰਾ। ਕੋਈ ਵੀ ਮੁਸ਼ਕਲ ਕਿਸੇ ਤਰ੍ਹਾਂ ਦੀ ਵੀ, ਸਾਰੀ ਉਹ ਠੀਕ ਹੋ ਜੂ ਇਹਦੇ ਸੰਬੰਧ ਦੇ ਵਿੱਚ।
ਠੀਕ ਹੈ, ਇਹ ਜਿਹੜੀਆਂ ਜਿਵੇਂ ਤੁਸੀਂ ਇਹ ਦਵਾਈਆਂ ਦਿਖਾ ਰਹੇ ਹੋ, ਇਹ ਇਸ ਦੇ ਸੰਬੰਧ 'ਚ ਨੇ?
ਹਾਂਜੀ, ਆਹ ਜਿਹੜੀ ਮੈਡੀਸਨ ਆ, ਇਹ ਵੀ ਹੈਗੀ ਆ ਸੋਨੇ ਵਾਲੀਆਂ ਗੋਲੀਆਂ ਜੀ, ਗੋਲਡਨ ਵਾਲੀਆਂ। ਠੀਕ ਹੈ ਜੀ।
ਠੀਕ ਹੈ।
ਗੋਲਡਨ ਵਾਲੀਆਂ ਵਾ। ਆਹ ਨਾਲ ਮੈਡੀਸਨ ਆ, ਇਹ ਵੀ ਤਾਕਤ ਵਾਸਤੇ, ਨਾਲ ਲੀਵਰ ਦਾ ਵੀ, ਲੀਵਰ ਦੇ ਫੰਕਸ਼ਨ ਸਾਰੇ ਠੀਕ ਕਰਦੀ ਆ। ਤੇ ਇਹ ਵੀ ਚਾਂਦੀ ਵਾਲੀਆਂ ਗੋਲੀਆਂ ਹੁੰਦੀਆਂ ਸਾਡੀਆਂ, ਇਹ ਵੀ ਇਸੇ ਵਾਸਤੇ ਹੁੰਦੀਆਂ ਜੀ।
ਠੀਕ ਹੈ।
ਤੇ ਇਹ ਸਾਡਾ ਇੱਕ ਚੂਰਨ ਪਾਊਡਰ ਬਣਿਆ ਹੁੰਦਾ ਜੀ ਇਹ।
ਠੀਕ ਹੈ।
ਇਹ ਸਾਰੀਆਂ ਇਸੇ ਸੰਬੰਧ ਦੇ ਵਿੱਚ ਹੀ ਦਵਾਈਆਂ ਮੈਡੀਸਨ ਇਹ ਜਮਾਂ ਠੀਕ ਕਰ
ਮਤਲਬ ਜੇ ਆਪਾਂ ਵੇਖੀਏ, ਜਿਵੇਂ ਤੁਸੀਂ ਇਹ ਸੋਨੇ ਦੀਆਂ ਗੋਲੀਆਂ ਦੀ ਜਿੰਨਾ ਕੁ ਮੈਂ ਸਮਝ ਸਕਿਆ ਵਾਂ ਵੀ ਜਾਣੀ ਜਿਗਰ ਦੇ ਜਿਹੜੇ ਰੋਗ ਨੇ ਉਹਨਾਂ ਨੂੰ ਵੀ ਨਾਲ ਠੀਕ ਕਰਦੇ ਆ।
ਹਾਂ, ਸਾਰੇ ਜਿਗਰ ਦੇ ਰੋਗ ਸਾਰੇ ਠੀਕ ਕਰੂਗੀ ਜੀ।
ਕਿਹੜੇ ਕਿਹੜੇ ਰੋਗ ਜੀ?
ਕਿਸੇ ਕਿਸੇ ਤਰ੍ਹਾਂ ਦਾ ਵੀ ਹੈਗਾ, ਲੀਵਰ ਦਾ ਵੀ, ਜਿਗਰ ਦਾ ਵੀ, ਸਾਰਾ ਸਹੀ ਕਰੂਗੀ ਜੀ। ਹਾਂਜੀ।
ਜਿਵੇਂ ਮਤਲਬ ਮੰਨ ਲਓ ਵੀ ਉਹਨੂੰ ਮਰੀਜ਼ ਨੂੰ ਕਿਵੇਂ ਪਤਾ ਲੱਗੇਗਾ ਵੀ ਇਹ ਮੇਰਾ ਕਿਹੜਾ ਰੋਗ ਹੈ, ਮੈਨੂੰ ਕੀ ਦਿੱਕਤ ਹੋ ਰਹੀ ਹੈ?
ਉਹ ਸਾਰਾ ਕੁਝ ਦੇਖ ਕੇ ਉਹਨੂੰ, ਸਾਰਾ ਨਬਜ ਦੇਖ ਕੇ, ਸਾਰੀ ਗੱਲਬਾਤ ਕਰਕੇ, ਉਹ ਤੋਂ ਪੁੱਛ ਕੇ ਸਰੀਰ ਬਾਰੇ ਤੇ ਖਾਣਾ ਪੀਣਾ ਦਾ ਪੁੱਛ ਕੇ ਸਾਰਾ ਦੱਸਾਂ ਕੀ ਨੁਕਸਾ, ਉਹਨੂੰ ਦੱਸ ਦਿਓ, ਉਸ ਹਿਸਾਬ ਨਾਲ ਮੈਡੀਸਨ ਉਹ ਤਿਆਰ ਕਰਕੇ ਲਾਈ ਦੀ ਫਿਰ।
ਠੀਕ ਹੈ। ਮਤਲਬ ਜੇ ਕਹਿ ਲਈਏ ਕੋਈ ਮਰੀਜ਼ ਨਮਰਦੀ ਜਾਂ ਧਾਤ ਰੋਗ ਤੋਂ ਜਾਂ ਸ਼ੁਕਰਾਣੂਆਂ ਦੀ ਕਮੀ ਤੋਂ ਇਹ ਦਵਾਈਆਂ ਨੂੰ ਲੈਂਦਾ ਹੈ ਤਾਂ ਆਟੋਮੈਟਿਕ ਜਿਹੜਾ ਜਿਗਰ ਹੈ ਉਸ ਨੂੰ ਫਾਇਦਾ ਹੋਊਗਾ।
ਹਾਂਜੀ, ਸਾਰੇ ਬੋਡੀ, ਲੀਵਰ ਸਾਰਾ A to Z ਸਾਰਾ ਉਹਨੂੰ 15 ਦਿਨ ਦੇ ਵਿੱਚ ਮਰੀਜ਼ ਨੂੰ ਪਤਾ ਲੱਗ ਜਾਊਗਾ ਤੇ ਠੀਕ ਹੋ ਜਾਣਾ, ਬੜਾ ਲਾਭ ਉਹਨੂੰ ਹੋਊਗਾ ਜੀ। ਇਹ ਕਿਉਂਕਿ ਇਹ ਮੈਡੀਸਨ ਸਮਾਨ ਜਿਵੇਂ ਕੇਸਰ ਕੂਸਰ ਸਾਰਾ ਵਾ ਤੇ ਯੁੰਦ ਬਦਸ ਰੇਗਮਾਈ ਹੋ ਜਾਂਦੀ ਆ, ਸਾਲਮ ਪੰਜਾ, ਸਾਲਮ ਮਿਸ਼ਰੀ, ਚੀਜ਼ਾਂ ਆਈਟਮਾਂ ਸਾਰੀਆਂ ਮਹਿੰਗੀਆਂ ਹੀ ਆ ਜੀ।
ਤੇ ਇਹਨਾਂ ਦੀ ਵਰਤੋਂ ਤੋਂ ਬਾਅਦ ਫਿਰ ਉਹ ਪੱਕੇ ਤੌਰ ਤੇ ਉਸ ਬੰਦੇ ਦਾ ਇਲਾਜ ਹੋ ਜਾਂਦਾ, ਕਿੰਨੀ ਦੇਰ ਖਾਣੀ ਪੈਂਦੀ ਹੈ?
ਇਹ ਪੱਕੇ ਤੌਰ ਤੇ ਹੋ ਜਾਂਦਾ ਵਾ, ਦੇਖਣਾ ਪੈਂਦਾ, ਮਹੀਨਾ ਦੇਣੀ ਪੈਂਦੀ ਕਿ 2 ਮਹੀਨੇ ਦੇਣੀ ਪੈਂਦੀ, ਉਹ ਮਰੀਜ਼ ਦੇਖ ਕੇ ਪਤਾ ਲੱਗਦਾ ਸਾਰਾ ਜੀ।
ਯਾਨੀ ਜੇ ਮੰਨ ਲਿਆ ਜਾਵੇ ਵੀ ਮਰੀਜ਼ ਨੂੰ ਇਹ 2-3 ਕੁ ਮਹੀਨੇ ਤੱਕ ਹੀ ਜ਼ਰੂਰਤ ਪੈ ਸਕਦੀ?
ਹਾਂਜੀ, ਵੱਧ ਤੋਂ ਵੱਧ 2 ਮਹੀਨੇ ਪੈ ਸਕਦੀ।
ਵੱਧ ਤੋਂ ਵੱਧ 2 ਮਹੀਨੇ।
ਹਾਂਜੀ।
ਠੀਕ ਹੈ ਜੀ।